ਦੇਖੋ, ਬਹੁਤ ਵੱਡੀ ਸੌਗਾਤ ਜਿਹੜੀ ਹੈ ਗੁਰੂ ਨਗਰੀ ਨੂੰ ਮਿਲੀ ਹੈ ਔਰ ਇਹਦਾ ਬਹੁਤ ਵੱਡਾ thank you, ਅੱਜ ਬਹੁਤ ਵੱਡਾ ਇੱਕ ਅ, ਲਾਭ ਹੈ amritsar ਨੂੰ, ਕਿਉਂਕਿ ਅਸੀਂ ਟੂਰਿਸਟ ਸਿਟੀ ਆ, ਬਾਹਰੋਂ ਬਹੁਤ ਯਾਤਰੀ ਆਉਂਦੇ ਆ। ਅ, ਜਿਹੜਾ ਯਾਤਰੀ amritsar ਨੂੰ ਸਫ਼ਰ ਕਰਨ ਵਾਲਾ, ਉਹਨੂੰ ਘੱਟ ਸਮੇਂ ਦੇ ਵਿੱਚ ਸਫ਼ਰ ਵੀ ਤੈਅ ਹੋਏਗਾ ਔਰ ਹਰ ਤਰ੍ਹਾਂ ਦਾ ਯਾਤਰੀ, ਜਿੱਥੇ ਅਸੀਂ ਗਰੀਬ ਦਾ ਖਿਆਲ ਰੱਖਣਾ ਹੈ, ਉੱਥੇ ਹਰ ਤਬਕੇ ਦਾ ਖਿਆਲ ਰੱਖਣਾ ਹੈ, ਸੋ ਉਹਨਾਂ ਵਾਸਤੇ ਵੀ ਇਹ ਵਾਧਾ ਹੈ। ਅ, ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ ਖਾਸ ਤੌਰ ਤੇ ਵਿਸ਼ੇਸ਼ ਧਿਆਨ ਅ, ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਬਾਰ-ਬਾਰ ਉਹਨਾਂ ਦੇ ਅਸੀਂ ਧਿਆਨ 'ਚ ਗੱਲ ਲਿਆਂਦੀ ਕਿ ਗੁਰੂ ਨਗਰੀ ਆ ਔਰ ਇਹਦੀ ਇੰਪੋਰਟੈਂਸ ਦੱਸੀ ਗੁਰੂ ਨਗਰੀ ਦੇ ਬਾਰੇ ਬਾਰ-ਬਾਰ, ਔਰ ਉਹਨਾਂ ਨੇ ਇਹ ਮੰਗ ਸਾਡੀ ਪ੍ਰਵਾਨ ਕੀਤੀ ਔਰ ਅੱਜ ਪ੍ਰਧਾਨ ਮੰਤਰੀ ਜੀ ਉਦਘਾਟਨ ਕਰ ਰਹੇ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ। ਇਹਦੇ ਟੈਕਨੀਕਲੀ ਇਹਦੇ ਵਿੱਚ ਅ, ਇੱਕ ਤੇ ਧੁੰਦ ਦੇ ਵਿੱਚ ਵੀ ਇਹ ਸੌਖੀ ਚੱਲੇਗੀ, ਮਤਲਬ ਧੁੰਦ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਨਹੀਂ ਪਏਗਾ। ਅ, ਇਹ ਐਡਵਾਂਸ ਟੈਕਨੋਲੋਜੀ ਦੇ ਅੰਦਰ ਲੱਗੀ, ਵਾਈਫਾਈ ਹੈ, ਵਾਸ਼ਰੂਮ ਬਹੁਤ ਆਲਾ ਦਰਜੇ ਦੇ ਹੈ ਜਿੱਦਾਂ।
ਅਸੀਂ ਇਸ ਵਕਤ ਮੌਜੂਦ ਹਾਂ amritsar ਸਾਹਿਬ ਦੇ ਰੇ- ਰੇਲਵੇ ਸਟੇਸ਼ਨ ਦੇ ਉੱਤੇ ਤੇ ਦੱਸ ਦਈਏ ਕਿ ਅੱਜ ਵੰਦੇ ਭਾਰਤ ਜੋ ਹੈ ਇੱਕ amritsar ਸਾਹਿਬ ਨੂੰ ਇੱਕ ਵੱਡੀ ਦੇਣ ਜੋ ਅ, ਪ੍ਰ- ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਵੱਲੋਂ ਦਿੱਤੀ ਗਈ ਹੈ। ਵੰਦੇ ਭਾਰਤ ਜੋ amritsar ਤੋਂ ਸ਼ੁਰੂ ਕੀਤੀ ਗਈ ਹੈ ਤੇ ਇਹ ਜੋ ਵੰਦੇ ਭਾਰਤ ਹੈ amritsar ਤੋਂ ਲੈ ਕੇ ਜੋ ਪੁਰਾਣੀ ਦਿੱਲੀ ਤੱਕ ਜਾਏਗੀ। ਤਾਂ ਅ, ਤਸਵੀਰਾਂ ਤੁਹਾਡੇ ਨਾਲ ਅਸੀਂ ਵੰਦੇ ਭਾਰਤ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ ਤੇ ਸਾਡੇ ਨਾਲ ਜੋ amritsar ਤੋਂ ਐ- ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਮੌਜੂਦ ਨੇ। ਜੀ ਅ, ਔਜਲਾ ਸਾਹਿਬ, ਜਿਹੜੀ ਹੈ ਟ੍ਰੇਨ ਸ਼ੁਰੂ ਹੋ ਰਹੀ ਹੈ ਤਾਂ ਅ, ਕਿਵੇਂ ਵੇਖਦੇ ਹੋ, ਕਿੰਨੀ ਕੁ ਵੱਡੀ ਸੌਗਾਤ ਜੋ ਅੱਜ amritsar ਸਾਹਿਬ ਨੂੰ ਮਿਲੀ ਹੈ?
ਦੇਖੋ, ਬਹੁਤ ਵੱਡੀ ਸੌਗਾਤ ਜਿਹੜੀ ਹੈ ਗੁਰੂ ਨਗਰੀ ਨੂੰ ਮਿਲੀ ਹੈ ਔਰ ਇਹਦਾ ਬਹੁਤ ਵੱਡਾ thank you, ਅੱਜ ਬਹੁਤ ਵੱਡਾ ਇੱਕ ਅ, ਲਾਭ ਹੈ amritsar ਨੂੰ, ਕਿਉਂਕਿ ਅਸੀਂ ਟੂਰਿਸਟ ਸਿਟੀ ਆ, ਬਾਹਰੋਂ ਬਹੁਤ ਯਾਤਰੀ ਆਉਂਦੇ ਆ। ਇਹਦੇ ਨਾਲ ਇੱਕ ਵਾਧਾ ਹੋਏਗਾ ਕਿ ਅ, ਜਿਹੜਾ ਯਾਤਰੀ amritsar ਨੂੰ ਸਫ਼ਰ ਕਰਨ ਵਾਲਾ, ਉਹਨੂੰ ਘੱਟ ਸਮੇਂ ਦੇ ਵਿੱਚ ਸਫ਼ਰ ਵੀ ਤੈਅ ਹੋਏਗਾ ਔਰ ਹਰ ਤਰ੍ਹਾਂ ਦਾ ਯਾਤਰੀ, ਜਿੱਥੇ ਅਸੀਂ ਗਰੀਬ ਦਾ ਖਿਆਲ ਰੱਖਣਾ ਹੈ, ਉੱਥੇ ਹਰ ਤਬਕੇ ਦਾ ਖਿਆਲ ਰੱਖਣਾ ਹੈ, ਸੋ ਉਹਨਾਂ ਵਾਸਤੇ ਵੀ ਇਹ ਵਾਧਾ ਹੈ। ਜਿੱਥੇ ਬਾਕੀ ਟ੍ਰੇਨ ਬਾਕੀਆਂ ਨੂੰ ਮਿ- ਮਿਲਦਾ ਹੈ, ਉਹ ਇਹਨਾਂ ਵਾਸਤੇ ਇੱਕ amritsar ਵਾਸਤੇ ਇੱਕ ਵੱਡੀ ਚੀਜ਼ ਹੈ। ਔਰ ਮੈਂ ਇਹਦੇ ਵਾਸਤੇ ਅ, ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ ਖਾਸ ਤੌਰ ਤੇ ਵਿਸ਼ੇਸ਼ ਧਿਆਨ ਅ, ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਬਾਰ-ਬਾਰ ਉਹਨਾਂ ਦੇ ਅਸੀਂ ਧਿਆਨ 'ਚ ਗੱਲ ਲਿਆਂਦੀ ਕਿ ਗੁਰੂ ਨਗਰੀ ਆ ਔਰ ਇਹਦੀ ਇੰਪੋਰਟੈਂਸ ਦੱਸੀ ਗੁਰੂ ਨਗਰੀ ਦੇ ਬਾਰੇ ਬਾਰ-ਬਾਰ, ਔਰ ਉਹਨਾਂ ਨੇ ਇਹ ਮੰਗ ਸਾਡੀ ਪ੍ਰਵਾਨ ਕੀਤੀ ਔਰ ਅੱਜ ਪ੍ਰਧਾਨ ਮੰਤਰੀ ਜੀ ਉਦਘਾਟਨ ਕਰ ਰਹੇ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਜੀ।
ਕਾਫੀ ਜ਼ਿਆਦਾ ਬੀੜਾ ਜੋ ਤੁਸੀਂ ਚੁੱਕਿਆ ਸੀਗਾ, ਤੁਸੀਂ ਕਾਫੀ ਆਵਾਜ਼ ਚੁੱਕੀ ਸੀ ਗੁਰੂ ਨਗਰੀ ਵਾਸਤੇ, ਵੀਡੀਓ ਵੀ ਜਾਰੀ ਕੀਤੀ, ਉਹ 'ਚ ਤੁਸੀਂ ਦੱਸਿਆ ਕਿ ਗੁਰੂ ਨਗਰੀ ਨੂੰ ਜਿਹੜੀ ਇੱਕ ਵੱਡੀ ਦੇਣ ਮਿਲਣ ਜਾ ਰਹੀ ਹੈ। ਤਾਂ ਅ, ਕਿਵੇਂ ਵੇਖਦੇ ਹੋ, ਕੀ ਕੀ ਟੈਕਨੀਕਲੀ ਗੱਲਾਂ ਆਪਾਂ ਕਰ ਸਕਦੇ ਹਾਂ ਤੇ ਕਿ ਜਿਹੜੀ ਕਿਉਂਕਿ ਬਾਕੀ ਟ੍ਰੇਨਾਂ ਨਾਲੋਂ ਕਾਫੀ ਅਲੱਗ ਹੈ ਵੰਦੇ ਭਾਰਤ?
ਬਿਲਕੁਲ, ਅ, ਇਹਦੇ ਟੈਕਨੀਕਲੀ ਇਹਦੇ ਵਿੱਚ ਅ, ਇੱਕ ਤੇ ਧੁੰਦ ਦੇ ਵਿੱਚ ਵੀ ਇਹ ਸੌਖੀ ਚੱਲੇਗੀ, ਮਤਲਬ ਧੁੰਦ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਨਹੀਂ ਪਏਗਾ। ਅ, ਇਹ ਐਡਵਾਂਸ ਟੈਕਨੋਲੋਜੀ ਦੇ ਅੰਦਰ ਲੱਗੀ, ਵਾਈਫਾਈ ਹੈ, ਵਾਸ਼ਰੂਮ ਬਹੁਤ ਆਲਾ ਦਰਜੇ ਦੇ ਹੈ, ਜਿੱਦਾਂ ਅ, ਤੁਸੀਂ ਸਮਝ ਲਓ ਕਿ ਉਹਦੇ ਅ, ਹੁੰਦੇ ਨੇ ਏਅਰ ਐਰੋਪਲੇਨ ਦੇ, ਔਰ ਸੀਟਾਂ ਜਿਹੜੀਆਂ ਨੇ ਤਿੰਨ ਸੌ ਸੱਠ ਡਿਗਰੀ ਤੇ ਘੁੰਮ ਜਾਂਦੀਆਂ ਨੇ। ਜੇ ਫੈਮਿਲੀ ਮੈਂਬਰ ਬੈਠੇ ਨੇ ਤੇ ਉਹ ਆਪਣੇ ਆਪ ਘੁਮਾ ਕੇ ਸੀਟ ਇੱਕ ਦੂਜੇ ਵੱਲ ਮੂੰਹ ਵੀ ਕਰ ਸਕਦੇ ਨੇ। ਸੋ ਇਹ ਕਾਫੀ ਜ਼ਿਆਦਾ ਇਹਦੇ ਵਿੱਚ ਐਡਵਾਂਸ ਟੈਕਨੋਲੋਜੀ ਹੈ ਔਰ ਮੈਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਤੁਹਾਨੂੰ ਤੁਹਾਨੂੰ ਵਧਾਈ ਹੈ ਕਿਉਂਕਿ ਤੁਸੀਂ ਇਸ ਕਾਬਲ ਬਣਾਇਆ ਔਰ ਅਸੀਂ ਮੈਂ ਇਸ ਗੱਲ ਦੀ ਅਪਰੋਚ ਕਰਕੇ ਇਹ ਚੀਜ਼ਾਂ amritsar ਲਈ ਲੈ ਕੇ ਆਏ ਹਾਂ, ਜਿੱਥੇ ਬਾਕੀ ਸੜਕੀ ਆਵਾਜਾਈ ਆ, ਇਹ ਰੇਲ ਆਵਾਜਾਈ ਦਾ ਬਹੁਤ ਵੱਡੀ ਲੋੜ ਹੈ ਸਾਨੂੰ। ਔਰ ਇਹ ਸਭ ਤੋਂ ਘੱਟ ਸਮੇਂ ਦੇ ਵਿੱਚ, ਕਿਉਂਕਿ ਫਲਾਈਟ ਵੀ ਬਹੁਤ ਮਹਿੰਗੀਆਂ ਹੋ ਗਈਆਂ ਨੇ, ਹਰ ਕੋਈ ਚਾਹੁੰਦਾ ਸਮੇਂ ਦੀ ਬਹੁਤ ਕਦਰ ਹੈ, ਹਰ ਕੋਈ ਚਾਹੁੰਦਾ ਘੱਟ ਸਮੇਂ 'ਚ ਪਹੁੰਚ ਸਕੀਏ ਔਰ ਇਹ ਘੱਟ ਫਲਾਈਟ ਨਾਲੋਂ ਘੱਟ ਖਰਚੇ ਤੇ ਇੱਥੇ ਆ ਸਕਦੇ ਆ।
ਮਤਲਬ ਕਹਿ ਸਕਦੇ ਇਕਨੋਮੀ ਕਲਾਸ ਦਾ ਜਹਾਜ਼ ਹੈਗਾ।
ਇਕਨੋਮੀ ਕਲਾਸ ਦਾ ਜਹਾਜ਼ ਹੈ, ਜਿਹੜੇ ਮੱਧਮ ਵਰਗ ਵਾਲਿਆਂ ਦਾ ਜਹਾਜ਼ ਹੈ।
ਤਾਂ ਸਰ, ਇਸ ਦੇ ਵਿੱਚ ਖਾਸ ਤੌਰ ਉੱਤੇ ਜੇ ਬੀਜੇਪੀ ਤੋਂ ਤੁਹਾਡੇ ਹੀ ਜਿਹੜੇ ਅ, ਸਾਥੀ ਜੇ ਕਹਿ ਸਕਦੇ ਆ ਕਿ ਸ਼ਵੇਤ ਮਲਿਕ ਜੀ, ਉਹ ਕਹਿੰਦੇ ਕਿ ਮੇਰਾ ਸਭ ਤੋਂ ਵੱਡਾ ਉਪਰਾਲਾ ਹੈਗਾ ਇਸ ਦੇ ਵਿੱਚ।
ਦੇਖੋ, ਸ਼ਵੇਤ ਮਲਿਕ ਜੀ ਤੇ ਮੇਰਾ ਕੋਲ ਸਾਬਕਾ ਰਾਜ ਸਭਾ ਮੈਂਬਰ ਨੇ, ਕਾਫੀ ਦੇਰ ਹੋ ਗਈ, ਉਹਨਾਂ ਦੇ ਬਾਅਦ ਦੀ ਗੱਲ ਹੋਈ ਹੈ ਸਾਰੀ ਇਹ। ਚਲੋ ਖੈਰ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ, ਕੋਈ ਗੱਲ।
ਜਿਵੇਂ ਤੁਸੀਂ ਦੇਖਿਆ, ਇਹ ਸਨ ਅ, ਅ, ਕਾਂਗਰਸ ਤੋਂ ਜੋ ਅ, ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ, ਤਾਂ ਉਹਨਾਂ ਵੱਲੋਂ ਕਾਫੀ ਵੱਡੀਆਂ ਗੱਲਾਂ ਜੋ ਵੰਦੇ ਭਾਰਤ ਨੂੰ ਲੈ ਕੇ ਕੀਤੀਆਂ ਗਈਆਂ। ਤਾਂ ਉਹਨਾਂ ਵੱਲੋਂ ਇੱਕ ਚੀਜ਼ ਕਹੀ ਗਈ ਆ ਕਿ ਇਹ ਜੋ ਇਕਨੋਮੀ ਕਲਾਸ ਦਾ ਜਿਹੜਾ ਜਹਾਜ਼ ਹੈ ਕਿ ਹਰ ਕੋਈ ਵਰਗ ਜੋ ਇੱਥੇ ਬਹਿ ਕੇ ਜੋ ਆਪਣਾ ਸਫ਼ਰ ਕਰ ਸਕਦਾ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਦਿੱਲੀ ਪਹੁੰਚਣ ਦੇ ਵਿੱਚ ਇਹ ਜੋ ਗੱਡੀ ਆ ਸਕਸ਼ਮ ਰਹੇਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।